ਵੀਰੋ, ਗੁਰਬਾਣੀ 'ਚ ਲਿਖਿਆ ਜਾਂਦਾ ਹੈ, "ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ।" ਹੁਣ ਸਾਡੇ ਵਿਰੋਧੀ ਭਾਵੇਂ ਸਾਡੇ ਉੱਤੇ ਜਿੰਨਾ ਮਰਜ਼ੀ ਇਲਜ਼ਾਮਬਾਜ਼ੀ, ਦੁਸ਼ਟ ਪ੍ਰਚਾਰ, ਬੇਬੁਨਿਆਦ ਚੀਜ਼ਾਂ ਸਾਡੇ ਖਿਲਾਫ ਲੋਕਾਂ ਨੂੰ ਭੜਕਾਉਣ ਵਾਸਤੇ ਕਹਿਣ, ਲੇਕਿਨ ਅੱਜ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜੇ ਕਹਿੰਦੇ ਨੇ ਕਿ ਪੰਜਾਬ 'ਚ ਕੋਈ ਵਿਕਾਸ ਨਹੀਂ ਹੋਇਆ, ਕੋਈ ਡਿਵੈਲਪਮੈਂਟ ਨਹੀਂ ਹੋਈ, ਹਕੀਕਤ ਤਾਂ ਆਹ ਵੀ ਹੈਗੀ ਕਿ ਤੁਸੀਂ ਆਪ ਜਾਣਦੇ ਹੋ ਕਿ ਤੁਹਾਡੇ ਪਿੰਡ ਹੋਏ, ਤੁਹਾਡੇ ਸ਼ਹਿਰ ਹੋਏ ਜਾਂ ਸਾਡਾ ਪੰਜਾਬ ਹੋਏ, ਕੀ ਬਿਜਲੀ ਦੇ ਹਾਲਾਤ ਸਨ 10 ਸਾਲ ਪਹਿਲੇ, ਕੀ ਸੜਕਾਂ 'ਚ 4 ਤੇ 6 ਲੇਨ ਜਿਹੋ ਜਿਹੀ ਸੜਕਾਂ ਅੱਜ ਬਣ ਰਹੀਆਂ ਨੇ, ਕਿਵੇਂ ਪੀਣ ਦਾ ਪਾਣੀ ਪਹੁੰਚਾਇਆ ਗਿਆ, ਨਹਿਰੀ ਪਾਣੀ ਦੀ ਸਮੱਸਿਆ ਹੋਏ, ਹਵਾਈ ਅੱਡੇ ਹੋਣ, ਏਅਰਪੋਰਟਸ ਹੋਣ, ਹਰ ਪੱਖੋਂ ਸਾਡੇ ਪੰਜਾਬ ਨੇ ਇਹੋ ਜਿਹੀ ਤਰੱਕੀ ਕੀਤੀ ਹੈ ਇਹਨਾਂ ਪਿਛਲੇ 10 ਸਾਲਾਂ 'ਚ, ਜਿਹਦਾ ਮੁਕਾਬਲਾ ਅੱਜ ਤੋਂ ਪਹਿਲੇ ਦੀ ਕੋਈ ਸਰਕਾਰ ਨਹੀਂ ਕਰ ਸਕਦੀ। ਤੇ ਜਦ ਕਹਿੰਦੇ ਨੇ, ਮੈਨੂੰ ਦੁੱਖ ਹੁੰਦਾ ਹੈ, ਕਿਉਂਕਿ ਸਾਡੇ ਪਰਿਵਾਰ ਨੇ ਗੁਰਬਾਣੀ ਦੇ ਇਹ ਸ਼ਬਦਾਂ ਨੂੰ ਮੁੱਖ ਰੱਖਦੇ ਹੋਏ ਅੱਜ ਮੈਂ ਦੱਸ ਸਕਦੀ ਹਾਂ, 10 ਸਾਲ ਆਪਾਂ ਕੱਢੇ ਨੇ, ਨਾ 10 ਸਾਲਾਂ 'ਚ ਬੱਚਿਆਂ ਨੂੰ ਦੇਖਣ ਦਾ ਸਮਾਂ ਮਿਲਿਆ, ਨਾ ਇੱਕ ਦੂਜੇ ਨੂੰ ਮਿਲਣ ਦਾ ਸਮਾਂ ਮਿਲਿਆ। ਤੇ ਜੇ ਮੈਂ ਸੁਖਬੀਰ ਜੀ ਦੀ ਗੱਲ ਕਰਾਂ ਤੇ ਨਾ ਉਹਨਾਂ ਨੂੰ ਆਪਣੀ ਸਿਹਤ ਵੱਲ ਸਮਾਂ ਦੇਣ ਵਾਸਤੇ ਮਿਲਿਆ। ਪਰਿਵਾਰ ਤਾਂ ਕੀ ਦੇਖਣਾ ਹੈ, ਸਿਹਤ ਵੀ ਕੀ ਦੇਖਣੀ ਹੈ। ਬਸ ਦਿਨ ਰਾਤ ਇੱਕੋ ਨਿਸ਼ਾਨੇ ਦੇ ਨਾਲ ਕਿ ਰੱਬ ਨੇ ਇਹ ਮੌਕਾ ਬਖਸ਼ਿਆ ਹੈ, ਮੈਂ ਓਨਾ ਕੁਝ ਕਰ ਲਾਂ ਜਿਹੜਾ ਸਾਡੇ ਪੰਜਾਬ ਦੇ ਇਤਿਹਾਸ ਵਿੱਚ ਲਿਖਿਆ ਜਾਏ। ਅੱਜ ਭਾਵੇਂ ਦਰਬਾਰ ਸਾਹਿਬ ਦੀ ਸੁੰਦਰੀਕਰਨ ਹੋਏ, ਇਹ ਐਂ ਤਾਂ ਨਹੀਂ ਹੋ ਗਈ, 60 ਸਾਲ ਦੇ ਇਤਿਹਾਸ ਵਿੱਚ ਕੋਈ ਨਹੀਂ ਕਰ ਸਕਿਆ, ਲੇਕਿਨ 1 ਸਾਲ ਦੇ ਅੰਦਰ ਜੇ ਪੂਰਾ ਕਰਾਇਆ, ਕੜਕਦੀ ਹੋਈ ਧੁੱਪ ਦੇ ਥੱਲੇ, ਜਦ ਕੋਈ ਬਾਹਰ ਨਹੀਂ ਨਿਕਲਦਾ, ਪਸੀਨੋ ਪਸੀਨੀ ਹੋ ਕੇ ਉਹ ਸੜਕਾਂ 'ਚ ਤੁਰਦੇ ਸੀਗੇ, ਭਾਵੇਂ ਮੀਂਹ ਪੈ ਰਿਹਾ ਹੋਏ, ਭਾਵੇਂ ਬਰਸਾਤ ਹੋਏ। ਅੱਜ ਮੈਂ ਦੱਸ ਸਕਦੀ ਹਾਂ ਕਿੰਨੀ ਮੀਟਿੰਗਾਂ ਕਰਕੇ ਦਿਨ ਰਾਤ ਨਾ ਰੋਟੀ ਦੇਖਦੇ ਸੀ, ਨਾ ਪਾਣੀ ਦੇਖਦੇ ਸੀ। ਸਾਨੂੰ ਤਾਂ ਪਤਾ ਹੀ ਨਹੀਂ ਕਿ ਅਸੀਂ ਇੱਕ ਦੂਜੇ ਨੂੰ ਕਦੋਂ ਦੇਖਿਆ ਤੇ ਆਪਣੇ ਬੱਚਿਆਂ ਨੂੰ ਕਦੋਂ ਦੇਖਿਆ। ਕਦੇ 4 ਸਾਲ ਦਾ ਬੱਚਾ ਕਦੋਂ 15 ਸਾਲ ਦਾ ਹੋ ਗਿਆ, ਪਤਾ ਹੀ ਨਹੀਂ ਲੱਗਿਆ। ਛੋਟੀ ਛੋਟੀ ਧੀਆਂ ਵਿਆਹਣ ਵਾਲੀ ਉਮਰ ਦੀ ਕਦੋਂ ਹੋ ਗਈ, ਆ ਵੀ ਨਹੀਂ ਦੇਖਿਆ।